ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਬਹੁਤ ਹੀ ਵੱਖਰੀ ਤੇ ਸੋਹਣੀ ਕਹਾਣੀ ਸੁਣਾਵਾਂਗੇ ਵਿਸ਼ਵ ਜੋਤੀ ਧੀਰ ਦੀ ਕਲਮ ਤੋਂ। ਇੱਕ ਆਤਮਾ ਬਾਰੇ ਦੱਸਾਂਗੇ ਜੀ, ਇੱਕ ਆਤਮਾ ਆਪਣੇ ਬੱਚਿਆਂ ਬਾਰੇ ਕੀ ਸੋਚਦੀ ਆ, ਇੱਕ ਆਤਮਾ ਦੀ ਕਿਵੇਂ ਗਤੀ ਹੁੰਦੀ ਆ। ਅਖੀਰ ਤੱਕ ਜ਼ਰੂਰ ਸੁਣਨਾ ਜੀ, ਸਾਰੀਆਂ ਕਹਾਣੀਆਂ ਨਾਲੋਂ ਵੱਖਰੀ ਕਹਾਣੀ ਆ ਰੂਹ ਦਾ ਰੁਦਨ। ਵੱਡੇ ਸ਼ਹਿਰ ਦਾ ਸ਼ਮਸ਼ਾਨ ਘਾਟ ਕਈ ਚੌਂਤਰਿਆਂ ਉੱਤੇ ਧੂੰ ਧੂੰ ਕਰਕੇ ਮੱਚਦੇ ਸਿਵੇ। ਹਰ ਪਾਸੇ ਕੁਰਲਾਹਟ, ਚੀਕਾਂ, ਵੈਣ, ਸਿਆਪਾ। ਮੈਂ ਸੁਣਿਆ ਸੀ ਨਰਕਾਂ ਵਿੱਚ ਅਜਿਹੀਆਂ ਡਰਾਉਣੀਆਂ ਆਵਾਜ਼ਾਂ ਆਉਂਦੀਆਂ ਨੇ। ਕਿਧਰੇ ਅੱਗਾਂ ਮੱਚਦੀਆਂ ਨੇ, ਕਿਧਰੇ ਰੂਹਾਂ ਅੱਗਾਂ ਵਿੱਚ ਤੜਫਦੀਆਂ ਨੇ, ਚੀਕਾਂ ਮਾਰਦੀਆਂ ਨੇ। ਇਹ ਕੋਈ ਨਰਕ ਨਜ਼ਾਰਾ ਹੈ। ਪਰ ਅੱਜ ਮੈਂ ਨਹੀਂ ਸੀ ਚੀਕਦੀ। ਮੈਨੂੰ ਕਿਉਂ ਸਕੂਨ ਮਹਿਸੂਸ ਹੋ ਰਿਹਾ ਹੈ? ਮੇਰੇ ਜ਼ਖਮਾਂ ਦਾ ਦਰਦ ਅੱਜ ਕਿੱਧਰ ਗਿਆ? ਸਿਲੰਡਰ ਫਟਣ ਨਾਲ ਮੇਰਾ ਅੱਧ ਮੱਚਿਆ ਸਰੀਰ ਪਿਛਲੇ 2 ਮਹੀਨਿਆਂ ਤੋਂ ਮੰਜੇ ਤੇ ਤੜਪ ਰਿਹਾ। ਜ਼ਖਮਾਂ ਅੰਦਰ ਪਏ ਕੀੜੇ ਜਦੋਂ ਕੁਰਬਲ ਕੁਰਬਲ ਕਰਦੇ ਨੇ ਤਾਂ ਮੈਨੂੰ ਇੰਜ ਜਾਪਦਾ ਜਿਵੇਂ ਗਿਰਝਾਂ ਮੇਰਾ ਮਾਸ ਚੂੰਡਦੀਆਂ ਹੋਣ। ਦਰਦ ਭਰੀਆਂ ਲੇਰਾਂ ਤੀਜੇ ਘਰ ਸੁਣਦੀਆਂ ਤਾਂ ਸਤੀਸ਼ ਵੀ ਮੇਰੇ ਨਾਲ ਰੋਣ ਲੱਗ ਪੈਂਦਾ। ਪਰ ਅੱਜ ਤਾਂ ਮੈਨੂੰ ਕੋਈ ਦਰਦ ਨਹੀਂ ਹੋ ਰਿਹਾ। ਫਿਰ ਵੀ ਸਤੀਸ਼ ਕਿਉਂ ਬੇਜ਼ਾਰ ਰੋ ਰਿਹਾ ਹੈ? ਬੀਬੀ ਨਾਲ ਚੁੰਬੜ ਕੇ ਬੱਚਿਆਂ ਵਾਂਗ ਕਿਉਂ ਬਿਲਕਦਾ ਹੈ? ਬੀਬੀ ਵੀ ਦੁਹੱਥੜੀ ਪਿੱਟੀ ਜਾਂਦੀ ਹੈ, ਸ਼ੀਲ ਪੁੱਤ, ਉੱਠ ਕੇ ਵੇਖ ਕੇਰਾਂ, ਅਸੀਂ ਪੱਟੇ ਗਏ। ਮੇਰੇ ਪੁੱਤ ਦਾ ਘਰ ਪੱਟਿਆ ਗਿਆ। ਸ਼ੀਲ, ਤੇਰੇ ਬੱਚੇ ਅੱਜ ਮਾਂ ਬਾਹਰੇ ਹੋ ਗਏ। ਬੀਬੀ ਮੇਰਾ ਨਾਂ ਲੈ ਕੇ ਕਿਉਂ ਰੋਂਦੀ ਹੈ? ਮੈਨੂੰ ਕਿਉਂ ਆਵਾਜ਼ਾਂ ਮਾਰਦੀ ਹੈ? ਮੈਨੂੰ ਤਾਂ ਮਸਾਂ ਆਰਾਮ ਆਇਆ ਸੀ ਕਈ ਮਹੀਨਿਆਂ ਦੇ ਦਰਦ ਪਿੱਛੋਂ। ਇੱਕ ਗੂੜ੍ਹੀ ਨੀਂਦ। ਕੀ ਮੈਂ ਸੁਪਨਾ ਵੇਖਿਆ? ਇਹ ਚੀਕਾਂ ਵਿਰਲਾਪ ਨੇ ਮੈਨੂੰ ਜਗਾ ਦਿੱਤਾ। ਇਹ ਤਾਂ ਸਾਰੇ ਮੈਨੂੰ ਰੋ ਰਹੇ ਨੇ। ਮੈਂ ਕਿੱਥੇ ਹਾਂ? ਮੈਂ ਖੁਦ ਆਪਣੇ ਸਰੀਰ ਨੂੰ ਵੇਖ ਰਹੀ ਹਾਂ। ਇਹ ਤਾਂ ਉਸੇ ਤਰ੍ਹਾਂ ਗਲਿਆ ਸੜਿਆ ਬੂ ਮਾਰਦਾ ਹੈ, ਪਰ ਮੈਨੂੰ ਦਰਦ ਤੋਂ ਨਿਜਾਤ ਮਿਲ ਗਈ। ਮੈਂ ਆਪਣੇ ਸਰੀਰ ਤੋਂ ਵੱਖ ਕਿਉਂ ਹੋ ਗਈ? ਮੈਂ ਤਾਂ ਮਰ ਗਈ ਹਾਂ। ਨਹੀਂ, ਮੈਂ ਇੰਨੀ ਛੇਤੀ ਨਹੀਂ ਮਰ ਸਕਦੀ। ਮੇਰੇ ਤਾਂ ਛੋਟੇ ਛੋਟੇ ਬੱਚੇ ਨੇ। ਸਤੀਸ਼, ਸਤੀਸ਼, ਵੇਖੋ ਤੁਹਾਡੀ ਸ਼ੀਲ ਤੁਹਾਡੇ ਸਾਹਮਣੇ। ਮੈਂ ਕਿਧਰੇ ਨਹੀਂ ਗਈ, ਮੈਂ ਤਾਂ ਸੌਂ ਗਈ ਸੀ। ਕੁਝ ਪਲ ਵਾਸਤੇ ਦਰਦ ਤੋਂ ਛੁਟਕਾਰਾ ਮਿਲ ਗਿਆ। ਬਸ ਚੈਨ ਪੈ ਗਿਆ ਤੇ ਮੇਰੀ ਸ਼ਾਇਦ ਅੱਖ ਲੱਗ ਗਈ। ਸਤੀਸ਼ ਮੈਨੂੰ ਨਹੀਂ ਵੇਖ ਸੁਣ ਰਿਹਾ।
ਬੰਦੇ ਬੁੜ੍ਹਿਆਂ ਦਾ ਵੱਡਾ ਇਕੱਠ ਚਿੱਟੀਆਂ ਚੁੰਨੀਆਂ ਨਾਲ ਕੱਜੇ ਤੀਵੀਆਂ ਦੇ ਮੂੰਹ ਧਾਹਾਂ ਮਾਰਦੀਆਂ ਮੈਨੂੰ ਮੋਈ ਨੂੰ ਪਿੱਟ ਰਹੀਆਂ ਨੇ। ਪਰ ਮੇਰੇ ਬੱਚੇ, ਮੇਰੇ ਜਿਗਰ ਦੇ ਟੁਕੜੇ ਇਸ ਭੀੜ ਵਿੱਚ ਕਿੱਧਰ ਗਏ? ਮੈਂ ਤੜਫ ਉੱਠੀ, ਭੱਜ ਪਈ ਇਕੱਠ ਵਿੱਚ। ਹਿੰਮਤ, ਮੇਰਾ ਵੱਡਾ ਬੇਟਾ ਹਿੰਮਤ, ਪਾਪਾ ਜੀ ਦੇ ਮੋਢੇ ਲੱਗਿਆ ਹੁਬਕੀ ਹੁਬਕੀ ਰੋਈ ਜਾਂਦਾ ਹੈ। ਹੱਥ ਵਿੱਚ ਗੁਲਾਬ ਦਾ ਫੁੱਲ, ਉਹੀ ਫੁੱਲ ਜਿਹੜਾ ਹਿੰਮਤ ਕੱਲ੍ਹ ਸ਼ਾਮ ਨੂੰ ਬਗੀਚੇ ਵਿੱਚ ਤੋੜ ਲਿਆਇਆ ਸੀ। ਅੱਜ ਉਹਦਾ ਪੰਜਵੀਂ ਦਾ ਰਿਜ਼ਲਟ ਆਉਣਾ ਸੀ। ਉਸਨੇ ਕਿਹਾ ਸੀ, ਮੰਮਾ, ਮੈਂ ਪਾਸ ਹੋ ਜਾਵਾਂਗਾ, ਇਸ ਕਰਕੇ ਮੈਂ ਆਪਣੀ ਮੈਡਮ ਨੂੰ ਇਹ ਗੁਲਾਬ ਦਾ ਫੁੱਲ ਦੇਣਾ ਹੈ। ਮੈਂ ਗੁੱਸੇ ਹੋਈ ਸੀ, ਹਿੰਮਤ, ਫੁੱਲ ਨਹੀਂ ਤੋੜੀਦਾ, ਇਹ ਤਾਂ ਟਾਹਣੀ ਤੇ ਸੋਹਣਾ ਲੱਗਦਾ, ਹੁਣ ਤਾਂ ਇਹ ਛੇਤੀ ਮੁਰਝਾ ਜਾਵੇਗਾ। ਮੰਮੀ, ਮੈਂ ਇਸ ਨੂੰ ਦੁਬਾਰਾ ਨਹੀਂ ਜੋੜ ਸਕਦਾ, ਹਿੰਮਤ ਨੇ ਭੋਲੇ ਜਿਹੇ ਮੂੰਹ ਨਾਲ ਮੈਨੂੰ ਪੁੱਛਿਆ ਸੀ। ਨਹੀਂ ਬੇਟਾ, ਇੱਕ ਵਾਰ ਜਿਹੜਾ ਫੁੱਲ ਟਾਹਣੀ ਤੋਂ ਵੱਖ ਹੋ ਗਿਆ, ਉਹ ਫੇਰ ਨਹੀਂ ਜੁੜਦਾ। ਹਿੰਮਤ ਦੇ ਹੱਥੋਂ ਫੁੱਲ ਡਿੱਗ ਪਿਆ। ਗੁਲਾਬ ਦੇ ਫੁੱਲ ਨੂੰ ਦੁਨੀਆ ਦੇ ਇਕੱਠ ਨੇ ਪੈਰਾਂ ਹੇਠ ਮਸਲ ਦਿੱਤਾ। ਮੇਰਾ ਛੋਟਾ, ਮੇਰਾ ਨਵਦੀਪ, ਨਵੀ, ਕਿੱਧਰ ਐ ਤੂੰ? ਮੇਰੀ ਰੂਹ ਤੜਫ ਰਹੀ ਹੈ। ਆਪਣੇ ਚੌਹਾਂ ਵਰ੍ਹਿਆਂ ਦੇ ਨਵੀ ਨੂੰ ਮੈਂ ਇੱਧਰ-ਉੱਧਰ ਲੱਭ ਰਹੀ ਹਾਂ। ਉਹ ਖੜ੍ਹਾ ਗੁਬਾਰੇ ਤੇ ਝੰਡੀਆਂ ਨਾਲ ਸਜਾਈ ਅਰਥੀ ਨੂੰ ਵੇਖ ਰਿਹਾ। ਸ਼ਾਇਦ ਕਿਸੇ ਪੂਰੀ ਉਮਰ ਭੋਗ ਕੇ ਮਰੇ ਬਿਰਧ ਦੀ ਅਰਥੀ ਹੋਵੇਗੀ। ਅਰਥੀ ਦੇ ਨਾਲ ਵੱਜਦੇ ਬਾਜੇ ਸੁਣ ਕੇ ਨਵੀ ਤਾੜੀਆਂ ਮਾਰ ਰਿਹਾ। ਉਸ ਨੂੰ ਨਹੀਂ ਪਤਾ ਆਪਣੀ ਮਾਂ ਦੇ ਵਿਛੜਨ ਦੇ ਕਹਿਰ ਦਾ। ਮੈਂ ਉਹਦੇ ਨੇੜੇ ਹੋ ਗਈ। ਨਵੀ ਨੇ ਅਰਥੀ ਦੇ ਉੱਤੋਂ ਦੀ ਸੁੱਟੀਆਂ ਖਿੱਲਾਂ ਚੁੱਕ ਕੇ ਮੂੰਹ ਵਿੱਚ ਪਾ ਲਈਆਂ। ਨਵੀ ਬੇਟੇ, ਭੁੱਖਾ ਹੋਵੇਂਗਾ। ਨਵੀ, ਮੰਮਾ ਨੂੰ ਸੁਣਦਾ ਹੈ? ਨਹੀਂ ਸੁਣ ਰਿਹਾ, ਨਹੀਂ ਵੇਖ ਰਿਹਾ, ਲੱਗਦਾ ਭੁੱਖਾ ਹੈ। ਸਤੀਸ਼ ਨੇ ਗੋਦੀ ਚੁੱਕ ਲਿਆ। ਮੈਂ ਸਤੀਸ਼ ਦੇ ਨਾਲ-ਨਾਲ ਤੁਰ ਪਈ। ਉਹਦੀਆਂ ਹੰਝੂਆਂ ਭਰੀਆਂ ਅੱਖਾਂ ਤੇ ਖਿੱਲਰੇ ਵਾਲ, ਜਿਵੇਂ ਕੋਈ ਫ਼ਕੀਰ ਬੇਬਸ ਲਾਚਾਰ, ਮੈਥੋਂ ਨਹੀਂ ਸਹਿਣ ਹੋ ਰਹੇ। ਸਤੀਸ਼, ਸਤੀਸ਼, ਸੁਣੋ ਮੈਨੂੰ। ਤੁਸੀਂ ਮੈਨੂੰ ਸਾਂਭਿਆ ਗਲੀ ਸੜੀ ਬੋ ਮਾਰਦੀ ਨੂੰ, ਤੁਹਾਨੂੰ ਕਦੇ ਕਚਿਆਣ ਨਹੀਂ ਆਈ। ਫੇਰ ਰੱਬ ਨੇ ਤੁਹਾਡੀ ਸੇਵਾ ਸਦਕਾ ਮੈਨੂੰ ਠੀਕ ਕਿਉਂ ਨਹੀਂ ਕੀਤਾ? ਮੈਨੂੰ ਆਪਣੇ ਬੱਚਿਆਂ ਨਾਲ ਹੋਰ ਰਹਿਣ ਦਾ ਮੌਕਾ ਕਿਉਂ ਨਹੀਂ ਮਿਲਿਆ? ਮੇਰੇ ਬੱਚੇ, ਮੋਈ ਮਾਂ ਦੇ ਚੀਚਲੇ ਤੁਹਾਨੂੰ ਪੁੱਛਣਗੇ, ਮੰਮਾ ਕਿੱਥੇ ਗਈ? ਤੁਸੀਂ ਕੀ ਆਖੋਗੇ? ਸਤੀਸ਼ ਨੂੰ ਇਸ ਰੂਹ ਦੀ ਵੇਦਨਾ ਦਾ ਅਹਿਸਾਸ ਨਹੀਂ ਸੀ। ਉਹ ਕੀ ਆਖੇਗਾ ਬੱਚਿਆਂ ਨੂੰ? ਸ਼ਾਇਦ ਰਾਤ ਨੂੰ ਅਸਮਾਨ ਵਿੱਚ ਵਸਦੀ ਖਿੱਤੀ ਦਾ ਕੋਈ ਤਾਰਾ ਵਿਖਾ ਦੇਵੇਗਾ। ਉਹ ਵੇਖੋ, ਮੰਮਾ ਤਾਰਾ ਬਣ ਗਈ। ਇਹ ਕੌਣ ਭੋਏਂ ਲਿਟ-ਲਿਟ ਕੇ ਚੀਕਦਾ ਹੈ? ਮੇਰੀ ਛੋਟੀ ਭੈਣ ਮੇਰੇ ਸ਼ਹਿਰ ਵਸਦੀ ਸੀ, ਪਰ ਮੇਰੇ ਕੀੜਿਆਂ ਭਰੇ ਬੋ ਮਾਰਦੇ ਸਰੀਰ ਨੇੜੇ ਕਦੇ ਨਹੀਂ ਆਈ। ਇੱਕ ਦਿਨ ਆਈ ਸੀ, ਨੱਕ ਤੇ ਰੁਮਾਲ ਰੱਖ ਕੇ ਉਲਟੀ ਕਰ ਦਿੱਤੀ, ਮੁੜ ਨਹੀਂ ਆਈ। ਤੇ ਅੱਜ ਚੀਕਾਂ ਸਭ ਤੋਂ ਵੱਧ ਮਾਰਦੀ। ਦੂਜੇ ਪਾਸੇ ਵੱਡੀ ਭੈਣ ਜਿਹੜਾ ਮਿਲਦਾ ਏ ਗਲ ਲੱਗ ਕੇ ਵੈਣ ਪਾਉਂਦੀ ਹੈ। ਇਹ ਰੋਂਦੀ ਨਹੀਂ, ਮੌਕਾ ਰੱਖਦੀ ਹੈ। ਮੈਨੂੰ ਅਕਸਰ ਹੀ ਕਹਿੰਦੀ ਹੈ, ਚੰਗੇ ਮਾੜੇ ਵੇਲੇ ਬੰਦੇ ਨੂੰ ਮੌਕਾ ਰੱਖਣਾ ਚਾਹੀਦਾ। ਇਹ ਤਾਂ ਆਪਣੀ ਗ੍ਰਹਿਸਤੀ ਤੋਂ ਵਿਹਲੀ ਸੀ। ਸਤੀਸ਼ ਨੇ ਵੱਡੀ ਭੈਣ ਦੀਆਂ ਮਿੰਨਤਾਂ ਵੀ ਕੀਤੀਆਂ ਕਿ ਕੁਝ ਦਿਨ ਸਾਡੇ ਵੀ ਕਟਾ ਜਾਵੇ, ਬੱਚੇ ਛੋਟੇ ਨੇ। ਮੇਰੀ ਭੈਣ ਜੀ ਨੂੰ ਸਮਾਂ ਨਹੀਂ, ਸੰਗਤਾਂ, ਤੀਰਥਾਂ ਤੇ ਮੰਦਰਾਂ ਵਿੱਚੋਂ ਵਿਹਲ ਨਹੀਂ। ਉਸ ਨੂੰ ਵੀ ਮੇਰੇ ਵਿੱਚੋਂ ਬੋ ਆਉਂਦੀ ਸੀ। ਮੇਰੀਆਂ ਮਾਂ ਜਾਈਆਂ ਦਾ ਖੂਨ ਸਫੈਦ ਸੀ, ਪਰ ਮੇਰੇ ਬੱਚਿਆਂ ਨੂੰ ਤਾਂ ਮੇਰੇ ਵਿੱਚੋਂ ਕਦੇ ਬੋ ਨਹੀਂ ਆਈ। ਉਹ ਵੀ ਤਾਂ ਮੇਰੇ ਦੁਆਲੇ ਦੁਆਲੇ ਰਹਿੰਦੇ ਸੀ। ਇੱਕ ਖੂੰਜੇ ਖੜ੍ਹਾ ਮੇਰਾ ਛੋਟਾ ਵੀਰ ਤੇ ਭਾਬੀ ਜ਼ਾਰੋ ਜ਼ਾਰ ਰੋਂਦੇ। ਭਾਬੀ ਵੈਣ ਸਿਆਪਾ ਨਹੀਂ ਕਰ ਰਹੀ, ਉਹ ਹਿੰਮਤ ਨੂੰ ਗਲ ਨਾਲ ਲਾਈ ਹੰਝੂਆਂ ਦਾ ਸਮੁੰਦਰ ਵਗਾ ਰਹੀ ਹੈ। ਮੈਨੂੰ ਪਤਾ ਹੈ ਉਹ ਸਮਾਜਿਕ ਦਿਖਾਵੇ ਮੌਕਾ ਰੱਖਣ ਵਾਲੇ ਲੋਕਾਂ ਵਰਗੀ ਨਹੀਂ। ਜੇ ਕੋਈ ਮੇਰਾ ਪਤਾ ਲੈਣ ਆਇਆ ਸੀ ਤਾਂ ਇਹੀ ਮੇਰਾ ਵੀਰ ਮੇਰੀ ਹਾਲਤ ਵੇਖ ਕੇ ਭੁੱਬਾਂ ਮਾਰ ਉੱਠਿਆ ਸੀ। ਜਦੋਂ ਆਉਂਦਾ ਤਾਂ ਦਵਾ ਦਾਰੂ ਦਾ ਇੰਤਜ਼ਾਮ ਕਰਦਾ, ਸਤੀਸ਼ ਨੂੰ ਹੌਸਲਾ ਦਿੰਦਾ, ਰੋਜ਼ ਫੋਨ ਕਰਦਾ। ਸਤੀਸ਼ ਦੀ ਪੈਸਿਆਂ ਨਾਲ ਵੀ ਮਦਦ ਕੀਤੀ। ਪਰ ਮੈਂ ਜਾਣਦੀ ਹਾਂ ਇਹਨਾਂ ਦੇ ਹੰਝੂਆਂ ਦਾ ਝੂਠੇ ਵੈਣ ਸਿਆਪੇ ਅੱਗੇ ਕੋਈ ਮੁੱਲ ਨਹੀਂ। ਮੇਰੇ ਵੀਰ ਨੇ ਮੇਰੇ ਰਿਸ਼ਤੇ ਦਾ ਮੁੱਲ ਜ਼ਰੂਰ ਪਾਇਆ ਸੀ। ਬਹੁਤੀਆਂ ਤੀਵੀਆਂ ਤਾਂ ਆਪਣੇ ਮੋਇਆਂ ਨੂੰ ਯਾਦ ਕਰਕੇ ਪਿੱਟਦੀਆਂ ਸੀ। ਮੇਰੇ ਬਲੂੰਗੜਿਆਂ ਵਾਂਗ ਵਿਲੂ ਵਿਲੂ ਕਰਦੇ ਬੱਚਿਆਂ ਨੂੰ ਕਿਸੇ ਨੇ ਗਲ ਨਾਲ ਨਹੀਂ ਲਾਇਆ। ਇਹ ਰਿਸ਼ਤੇ ਰੋਣ ਸਿਆਪਾ ਕਰਕੇ ਹੁਣ ਚੁੱਪ ਹੋ ਗਏ ਤੇ ਹੋਰ ਦੁਨੀਆਦਾਰੀ ਦੀਆਂ ਗੱਲਾਂ ਵਿੱਚ ਉਲਝ ਚੁੱਕੇ ਹਨ। ਮੈਂ ਭੱਜਦੀ ਫਿਰਦੀ ਹਰ ਇੱਕ ਦੇ ਨੇੜੇ ਜਾਂਦੀ ਹਾਂ, ਸ਼ਾਇਦ ਮੈਨੂੰ ਕੋਈ ਵੇਖੇ, ਸੁਣੇ, ਮਹਿਸੂਸ ਕਰੇ। ਵੱਡੀ ਮਾਸੀ ਨੇ ਤਾਂ ਇੱਕ ਜਨਾਨੀ ਦੀ ਚੁੰਨੀ ਫੜ ਲਈ। "ਨੀ ਭੈਣੇ, ਆਹ ਲੈਸ ਬੜੀ ਸੋਹਣੀ ਲਾਈ ਏ, ਕਿੱਥੋਂ ਲਿਆਂਦੀ ਏ? ਮੈਨੂੰ ਲੈ ਕੇ ਭੇਜ ਦੇਵੀਂ। ਚਿੱਟੇ ਦੁਪੱਟੇ ਨੂੰ ਲਾਵਾਂਗੀ, ਕਿਤੇ ਚੰਗੇ ਮਾੜੇ ਥਾਂ ਤੇ ਲੈਣਾ ਪੈਂਦਾ ਤਾਂ ਚੰਗਾ ਲੱਗਦਾ।" ਮੇਰੀਆਂ ਗੁਆਂਢਣਾਂ ਮੇਰੇ ਰਿਸ਼ਤੇਦਾਰਾਂ ਨਾਲ ਸਤੀਸ਼ ਦੇ ਦੂਜੇ ਵਿਆਹ ਦੀਆਂ ਵਿਉਂਤਾਂ ਵੀ ਬਣਾਉਣ ਲੱਗ ਪਈਆਂ। ਮੇਰੇ ਹਿੰਮਤ ਤੇ ਨਵੀ ਵਾਸਤੇ ਹੋਰ ਮੰਮੀ ਲਿਆਉਣ ਗਈਆਂ। ਮੇਰਾ ਸਰੀਰ ਲੱਕੜਾਂ ਤੇ ਰੱਖ ਦਿੱਤਾ। ਮੇਰੀ ਰੂਹ ਕੰਬ ਗਈ। "ਠਹਿਰੋ, ਠਹਿਰ ਜਾਓ।" ਮੈਂ ਰੌਲਾ ਪਾਇਆ। ਕੌਣ ਠਹਿਰੇਗਾ? ਜੋ ਚਾਲੇ ਪਿਆ ਹੈ, ਉਹ ਰੁਕਦਾ ਨਹੀਂ। ਠਹਿਰ ਤਾਂ ਮੈਂ ਗਈ, ਰਾਹ ਤਾਂ ਮੇਰਾ ਮੁੱਕ ਗਿਆ। ਮੇਰੇ ਹਿੰਮਤ ਨੂੰ ਚਿਖਾ ਨੂੰ ਅੱਗ ਦੇਣ ਲਈ ਅਗਾਂਹ ਕਰ ਦਿੱਤਾ। ਉਹ ਉੱਚੀ ਉੱਚੀ ਰੋ ਰਿਹਾ, "ਪਾਪਾ, ਨਹੀਂ ਅੱਗ ਲਾਉਣੀ, ਮੰਮਾ ਨੂੰ ਪੀੜ ਹੋਵੇਗੀ, ਮੰਮਾ ਨੂੰ ਮੈਂ ਨਹੀਂ ਅੱਗ ਲਾਉਣੀ।" ਪਰ ਪੁੱਤਰ, ਇਹ ਤਾਂ ਰਸਮ ਹੈ। ਵੱਡੀ ਭੈਣ ਨੇ ਸਿਆਣਪ ਵਿਖਾਉਣੀ ਸੀ। ਅੱਗੇ ਹੋ ਕੇ ਹਿੰਮਤ ਨੂੰ ਅੱਗ ਦੇਣ ਲਈ ਕਿਹਾ। ਸਿਵਾ ਮੱਚ ਪਿਆ। ਹਿੰਮਤ ਹੰਝੂ ਕੇਰਦਾ ਰਿਹਾ। ਲਾਟਾਂ ਉਤਾਂਹ ਨੂੰ ਉੱਠਣ ਲੱਗ ਪਈਆਂ।
ਚੰਗਿਆੜੇ ਉੱਡ ਰਹੇ ਨੇ, ਵਿਕਸਦੇ ਨੇ, ਫਿਰ ਬੁਝ ਕੇ ਧਰਤੀ ਉੱਤੇ ਸਵਾਹ ਬਣ ਬਣ ਡਿੱਗ ਪੈਂਦੇ। ਸਭਨਾਂ ਨੇ ਮੇਰੇ ਮੱਚਦੇ ਸਿਵੇ ਤੋਂ ਪਿੱਠ ਭੁਆ ਲਈ। ਕੀ ਨੇ ਇਹ ਲੋਕ? ਸਭ ਅਜੂਬੇ ਨੇ, ਅਸਲੀ ਮੁਰਦੇ ਨੇ, ਤੁਰਦੇ ਫਿਰਦੇ ਪਰ ਬਿਨਾਂ ਅਹਿਸਾਸ ਤੋਂ। ਤੀਵੀਆਂ ਨੇ ਠੰਡੇ ਪਾਣੀ ਨਾਲ ਅੱਖਾਂ ਧੋ ਲਈਆਂ। ਹਰ ਇੱਕ ਨੇ ਧਰਤੀ ਦੀ ਕੁੱਖ 'ਚੋਂ ਇੱਕ ਇੱਕ ਡੱਕਾ ਪੁੱਟ ਲਿਆ। ਡੱਕਾ ਤੋੜ ਕੇ ਆਪਣੇ ਸਿਰੋਂ ਪਿੱਛੇ ਸੁੱਟ ਦਿੱਤਾ। ਮੇਰੇ ਵੱਲ ਪਿੱਠ ਕਰ ਗਏ, ਫਿਰ ਮੁੜ ਨਹੀਂ ਵੇਖਿਆ। ਇਹਨਾਂ ਡੱਕਾ ਨਹੀਂ ਤੋੜਿਆ, ਮੋਈ ਸ਼ੀਲ ਨਾਲੋਂ ਰਿਸ਼ਤਾ ਤੋੜ ਦਿੱਤਾ। ਇਹ ਟੁੱਟੇ ਡੱਕੇ ਮੇਰੀ ਰੂਹ ਵਿੱਚ ਖੁੱਭ ਗਏ, ਕੱਚ ਦੀਆਂ ਕਿਰਚਾਂ ਵਾਂਗ ਮੇਰੀ ਰੂਹ ਨੂੰ ਜ਼ਖਮੀ ਕਰ ਗਏ। ਲੋਕ ਸਿਵਿਆਂ ਵਿੱਚੋਂ ਬਾਹਰ ਚਲੇ ਗਏ, ਇੱਕੋ ਪਲ ਵਿੱਚ ਹੀ ਬਦਲ ਗਏ। ਉਹਨਾਂ ਦੀਆਂ ਗੱਲਾਂ ਵੀ ਬਦਲ ਗਈਆਂ। ਕਿੰਨੀ ਬੇਪਰਵਾਹ ਹੁੰਦੀ ਹੈ ਜ਼ਿੰਦਗੀ ਤੇ ਕਿੰਨੀ ਤੜਪ ਭਰੀ ਹੁੰਦੀ ਹੈ ਅਣਹੋਣੀ ਮੌਤ। ਸਤੀਸ਼ ਤੇ ਮੇਰੇ ਬੱਚੇ ਹਾਲੇ ਵੀ ਮੇਰਾ ਮੱਚਦਾ ਸਿਵਾ ਵੇਖ ਕੇ ਰੋ ਰਹੇ ਨੇ। ਸਤੀਸ਼ ਨੇ ਹਿੰਮਤ ਨੂੰ ਉਂਗਲ ਲਾ ਲਿਆ। ਵੀਰੇ ਨੇ ਨਵੀਂ ਨੂੰ ਗੋਦੀ ਚੁੱਕ ਲਿਆ, ਉਹ ਵੀ ਤੁਰ ਪਏ ਮੈਥੋਂ ਦੂਰ। ਮੈਂ ਤੜਪ ਰਹੀ ਹਾਂ, ਨਾਲ ਜਾਣਾ ਚਾਹੁੰਦੀ ਹਾਂ, ਪਰ ਜਕੜੀ ਗਈ, ਭੱਜ ਨਹੀਂ ਸਕਦੀ। ਮੈਂ ਹੁਣ ਕਿੱਥੇ ਜਾਵਾਂਗੀ? ਮੈਂ ਤਾਰਿਆਂ ਦੀ ਖਿੱਤੀ ਨਾਲ ਨਹੀਂ ਰਲਣਾ। ਮੈਂ ਤਾਂ ਇੱਥੇ ਹੀ ਰੁਦਨ ਕਰਾਂਗੀ, ਇੱਥੇ ਹੀ ਭਟਕਦੀ ਰਹਾਂਗੀ, ਪਰ ਕਿੰਨੀ ਕੁ ਦੇਰ? ਸ਼ਾਇਦ ਉਨੀ ਦੇਰ ਤੜਪਾਂਗੀ ਜਿੰਨਾ ਚਿਰ ਮੇਰੇ ਬੋਟ ਆਲ੍ਹਣੇ 'ਚੋਂ ਉੱਡਣ ਯੋਗ ਨਹੀਂ ਹੁੰਦੇ, ਉਹਨਾਂ ਦੇ ਖੰਭ ਨਹੀਂ ਲੱਗ ਜਾਂਦੇ। ਜਿੰਨੀ ਦੇਰ ਉਹ ਅੱਧ ਨੰਗੇ ਅੱਧ ਭੁੱਖੇ ਸੌਣਗੇ, ਮੈਂ ਰੁਦਨ ਕਰਦੀ ਰਹਾਂਗੀ, ਮੈਂ ਰੁਦਨ ਕਰਦੀ ਰਹਾਂਗੀ। ਧੰਨਵਾਦ ਜੀ। ਉਮੀਦ ਕਰਦੇ ਹਾਂ ਅੱਜ ਦੀ ਕਹਾਣੀ ਤੁਹਾਨੂੰ ਬਹੁਤ ਪਸੰਦ ਆਵੇਗੀ। ਸਤਿ ਸ਼੍ਰੀ ਅਕਾਲ। ਕੱਲ੍ਹ ਫਿਰ ਮਿਲਾਂਗੇ ਇੱਕ ਨਵੀਂ ਕਹਾਣੀ ਦੇ ਨਾਲ।